ਸਤਿ ਸ਼੍ਰੀ ਅਕਾਲ ਜੀ ਜੋ ਬਹੁਤ ਵੱਡੀ ਮਰਿਆਦਾ ਕਾਲਤਖ ਸਾਹਿਬ ਜੀ ਤੇ ਉਹਦੇ ਲਈ ਸੀ ਸ਼ੁਕਰਾਨਾ ਕਰਨਾ ਚਾਹਣਾ ਸਾਰੇ ਸਿੰਘ ਸਹਿਬਾਨਾਂ ਦਾ ਜਿਨ੍ਹਾਂ ਨੇ ਇੱਕ ਬਹੁਤ ਵੱਡਾ ਫੈਸਲਾ ਲਿਆ ਔਰ ਸਾਰੀ ਸਚਾਈ ਸਾਹਮਣੇ ਲਿਆਂਦੀ ਹੈ ਤੇ ਮੈਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਥੈਂਕਸ ਕਰਦਾ ਕਿਉਂਕਿ ਕਾਫੀ ਚਿਰ ਹੋ ਗਏ ਸੀ ਆਪਣਾ ਕੋਈ ਵਿਸ਼ੇ ਤੇ ਗੱਲ ਨਹੀਂ ਹੋਈ ਸੋ ਇਹ ਇੱਕ ਇਹੋ ਜਿਹਾ ਮੌਕਾ ਹੈ ਕਿ ਜਦ ਅੱਜ ਸਾਰੀ ਦੁਨੀਆ ਨੇ ਇਸ ਗੱਲ ਨੂੰ ਦੇਖਿਆ ਕਿ ਜਿਹੜੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਹੈ ਉਹ ਬਕਾਇਦਾ ਸਿੰਘ ਸਾਹਿਬਾਨ ਨੇ ਬਹਾਲ ਰੱਖੀ ਕਿਉਂਕਿ ਇਹਦੇ ਚ ਅਸੀਂ ਕੋਈ ਇਹ ਨਹੀਂ ਕਹਿ ਸਕਦੇ ਕਿ ਜੀ ਕੌਣ ਮਾੜਾ ਕੌਣ ਚੰਗਾ ਹੈ ਸਮੇਂ-ਸਮੇਂ 'ਤੇ ਇਹ ਸਾਰੀ ਗੱਲ ਚੱਲਦੀ ਆਈ ਹੈ ਮੈਂ ਤੁਹਾਨੂੰ ਅੱਜ ਦੀ ਸਵੇਰ ਆ ਰਿਹਾ ਸੀਗਾ ਬਾਕਾਇਦਾ ਗੁਰਬਾਣੀ ਚੋਂ ਤੇ ਅਕਾਲ ਤਖਤ ਦੀ ਗੱਲ ਹੋ ਗਈ ਕਿ ਸਭ ਤੋਂ ਪਹਿਲਾਂ ਅਕਾਲੀ ਫੂਲਾ ਸਿੰਘ ਜਿਹੜੇ ਜਹੇਦਾਰ ਸੀਗੇ ਤੇ ਮਹਾਰਾਜਾ ਰਣਜੀਤ ਸਿੰਘ ਉਸ ਵੇਲੇ ਆਪਣਾ ਥਰੋਨ 'ਤੇ ਸੀ ਅੰਗਰੇਜ਼ਾਂ ਨੇ ਉਸ ਵੇਲੇ ਆਪਣਾ ਕੈਪਚਰ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ ਪੰਜਾਬ ਨੂੰ ਔਰ ਉਹ ਜਿੱਥੇ ਪਹਿਲਾ ਜੰਦ ਹੋਇਆ ਉੱਥੇ ਜਾ ਕੇ ਅਕਾਲ ਤਖਤ ਸਾਹਿਬ ਦੇ ਪੈਣੀ ਕੋਲੇ ਸੀ ਉੱਥੇ ਉਹਨਾਂ ਨੇ ਜਾ ਕੇ ਮੋਰਚਾ ਸਾਹਮਣ ਲਿਆ ਅਕਾਲ ਤਖਤ ਸਾਹਿਬ ਦੇ ਜਸੇਦਾਰ ਅਕਾਲੀ ਫੂਲਾ ਸਿੰਘ ਨਾਲ 30000 ਸਿੰਘ ਸੀਗੇ ਤੇ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਕਿ ਜੀ ਆਪਣੀਆਂ ਫੌਜਾਂ ਦੇ ਤੋਪਚੀ ਨਹੀਂ ਆਏ ਤੋਪਾਂ ਆਪਣੀਆਂ ਖੜੀਆਂ ਨੇ ਆਪਾਂ ਜੇ ਰੁੱਕ ਕੇ ਅਟੈਕ ਕਰਨਾ ਉਹਨਾਂ ਨੇ ਫਿਰ ਇੱਕੋ ਸ਼ਬਦ ਗਿਆ ਕਾਣਿਆ ਕਹਿੰਦਾ ਤੂੰ ਅਜੇ ਵੀ ਉਹੀ ਗੱਲਾਂ ਕਰ ਰਿਹਾ ਸਿੱਖ ਹੋ ਕੇ ਤਾਂ ਉਹ ਪਹਿਲੀ ਵੱਡੀ ਗੱਲ ਸੀ ਉਸ ਤੋਂ ਬਾਅਦ ਫਿਰ ਹਨੂਮਾਨ ਸਿੰਘ ਜੀ ਦੂਜੇ ਸਿੰਘ ਸਾਹਿਬ ਆਏ ਉਹ ਪਹਿਲਾ ਸ਼ਹੀਦ ਹੋ ਗਏ ਸੀ ਉਹਨਾਂ ਨੇ ਵੀ ਇਹੀ ਗੱਲ ਕੀਤੀ ਮਹਾਰਾਣੀ ਜਿੰਦਾ ਨੇ ਉਹਨਾਂ ਨੂੰ ਚਿੱਠੀ ਲਿਖੀ ਕਿ ਜੀ ਅਸਵੇ ਸਾਰੇ ਜਿਹੜੇ ਪਹਾੜੀ ਰਾਜੇ ਆ ਉਹ ਰਲ ਗਏ ਅੰਗਰੇਜ਼ਾਂ ਨਾਲ ਤੇ ਸਿੱਖ ਪੰਥ ਨੂੰ ਖਤਰਾ ਹੈ ਉਹ ਆਰਤੀ ਹੋ ਕੇ ਸ਼ਾਮ ਨੂੰ ਖਾਣਾ ਲੰਗਰ ਉਹਨਾਂ ਵਾਸਤੇ ਆ ਰਿਹਾ ਸੀ ਉੱਥੇ ਛੱਡ ਕੇ ਉਹ ਉਹ ਵੀ ਉਹੀ 20-25 ਹਜ਼ਾਰ ਸਿੰਘ ਲੈ ਕੇ ਉੱਥੇ ਪਹੁੰਚੇ ਤੇ ਪਹਿਲਾ ਫਿਰ ਉਸੇ ਜੰਦ ਵਿੱਚ ਉਹਨਾਂ ਨੇ ਅੰਗਰੇਜ਼ਾਂ ਨਾਲ ਮੁਕਾਬਲਾ ਕੀਤਾ ਉਤੋਂ ਫਿਰ ਉਹ ਪਟਿਆਲੇ ਤੱਕ ਆ ਗਏ ਪਟਿਆਲੇ ਛਾਉਣੀ ਹੁੰਦੀ ਸੀ ਨਿੰਗਾ ਦੀ ਉੱਥੇ ਉਹਨਾਂ ਨੇ ਮਹਾਰਾਜ ਕਰਨ ਕਰਮ ਸਿੰਘ ਹੁੰਦੇ ਸੀਗੇ ਪਟਿਆਲੇ ਦੇ ਉਹ ਵੀ ਅੰਗਰੇਜ਼ਾਂ ਨਾਲ ਲੜ ਗਏ ਉਹਨਾਂ ਨੇ ਤੋਪ ਵੀੜ ਲਈ ਇਹ ਲੰਗਰ ਬਣਾਉਣ ਲੱਗੇ ਤਿੰਨ ਦਿਨ ਹੋ ਗਏ ਸੀ ਲੰਗਰ ਨਹੀਂ ਸੀ ਛੱਕਿਆ ਉਹ ਗਲ ਚ ਚਾਦਰਾਂ ਪਾਇਆ ਸੀ ਉਹਨਾਂ ਨੂੰ ਜਾ ਕੇ ਪਿੱਛੋਂ ਦੇ ਚਾਦਰਾਂ ਤੋਪ ਦੇ ਮੂੰਹ ਚ ੜਾਤਾ ਤੇ ਉਹਨੂੰ ਕਹਿੰਦੇ ਲੈ ਕਰਮ ਸਿੰਘ ਚਲਾ ਤੋਪ ਉਹ ਚੱਲੇ ਨਾ ਉੱਥੋਂ ਉਹ ਫਿਰ ਅੱਗੇ ਪਹੁੰਚੇ ਫਿਰ ਉਹ ਆਪਣਾ ਸੋ ਹਾਰਾ ਸਾਹਿਬ ਆਗੇ ਜਿੱਥੇ ਗੁਰਦੁਆਰਾ ਸ਼ਹੀਦਾ ਉੱਥੇ ਫਿਰ ਉਹ ਸ਼ਹੀਦ ਹੋਏ ਸੀ ਤੋਪ ਦੇ ਬੋਲ ਸੋ ਬੜੀ ਵੱਡੀ ਮਰਿਆਦਾ ਅਕਾਲ ਤਖਤ ਸਾਹਿਬ ਦੀ ਸੋ ਮੈਂ ਤਾਂ ਅੱਜ ਆਪਣੇ ਵੱਲੋਂ ਬਤੌਰ ਇੱਕ ਨਵਾਂ ਸਿੱਖ ਹੁੰਦਾ ਹੋਇਆ ਅਕਾਲ ਤਖਤ ਸਾਹਿਬ ਮੂਰੇ ਸਿਰ ਵੀ ਝੁਕਾਉਣਾ ਹੈ ਅਸੀਂ ਔਰ ਅਸੀਂ ਬਹੁਤ ਵੱਡਾ ਇਸ ਮਰਿਆਦਾ ਰੱਖਣ ਦਾ ਧੰਨਵਾਦ ਕਰਦੇ ਹਾਂ ਸਾਰੇ ਸਿੰਘ ਸਹਿਬਾਨਾਂ ਦਾ ਔਰ ਅੱਜ ਇਹ ਗੱਲ ਕਹਿਣੀ ਜ਼ਰੂਰ ਹੈ ਕਿ ਕੱਲਾ ਦਿੱਲੀ ਵਾਲੇ ਨਹੀਂ ਦੇਖ ਰਹੇ ਅੱਜ ਸਾਰਾ ਸਾਰੀ ਦੁਨੀਆ ਦੇਖ ਰਹੀ ਹੈ ਵੀ ਸਿੱਖ ਕੌਮ ਦੇ ਜਿਹੜੇ ਵਾਰਿਸ ਸੀ ਗੁਰੂ ਸਹਿਬਾਨ ਗੁਰੂ ਦਸਵੇਂ ਪਾਸ਼ਾ ਛੇਵੇਂ ਪਾਸ਼ਾ ਜਿਨ੍ਹਾਂ ਨੇ ਉਸ ਵੇਲੇ ਅਕਾਲ ਤਖਤ ਸਾਹਿਬ ਨੂੰ ਕਿਹਾ ਸੀ ਵੀ ਇਹ ਦੂ ਵੱਡਾ ਕੋਈ ਤਖਤ ਨਹੀਂ ਚਾਹੇ ਦਿੱਲੀ ਦੇ ਤੱਕ ਹਜ਼ਾਰਾਂ ਤੱਕ ਸੀ ਪਰ ਅਕਾਲ ਤਖਤ ਸੁਪਰੀਮ ਉਸ ਵੇਲੇ ਤੇ ਚੱਲੇ ਆ ਰਿਹਾ ਠੀਕ ਹੈ ਗਾਹੇ ਗਵਾਹੇ ਲੜਾਈਆਂ ਹੁੰਦੀਆਂ ਕਬਜ਼ੇ ਹੁੰਦੇ ਆ ਕੋਈ ਕਿਤੇ ਕਾਬਜ਼ ਹੋ ਜਾਂਦਾ ਕੋਈ ਰਾਜਾ ਬਣ ਜਾਂਦਾ ਪਰ ਜਿਵੇਂ ਉਹਨਾਂ ਨੇ ਗੁਰਬਾਣੀ ਚ ਵੀ ਹੈ ਕੋਈ ਹਰ ਸਮਾਨ ਨਹੀਂ ਰਾਜਾ ਇਹ ਭੂਪਤ ਹੈ ਦੇ ਵਿਸਤਾਰ ਕੇ ਕਾਹੇ ਝੂਠ ਗਵਾਜਾ ਇਹ ਸੰਤ ਅਦਰ ਸਿੰਘ ਜੀ ਨੇ ਉਦੋਂ ਕਹੇ ਸੀ ਜਦੋਂ ਸਾਰੇ ਧਰਮਾਂ ਦੇ ਗ੍ਰੰਥ ਮੰਗਾਏ ਸੀ ਅੰਗਰੇਜ਼ਾਂ ਨੇ ਐਡਵਰਡ 5 ਨੇ ਔਰ ਉਸਨੇ ਉੱਥੇ ਇਹ ਗੱਲ ਕਹੀ ਸੀ ਇਹ ਵੀ ਸਾਰੇ ਲੈ ਕੇ ਆਓ ਗੁਰੂ ਗ੍ਰੰਥ ਸਾਹਿਬ ਗਏ ਲੈ ਕੇ ਪਾਲਕੀ 'ਚ ਉਹਨਾਂ ਵੇਲੇ ਹਾਥੀ ਤੇ ਬਾਕੀ ਇਸਾਈ ਵੀ ਲੈ ਕੇ ਆਏ Hindu ਵੀ ਲੈ ਕੇ ਗਏ ਬਾਈਬਲ ਵਗੈਰਾ ਕੁਰਾਨ ਸ਼ਰੀਫ ਮੁਸਲਮਾਨ ਉੱਥੇ ਗਾ ਰਹੇ ਸੀ ਕਿ ਸ਼ਬਦ ਕੋ ਹਰ ਸਮਾਨ ਨੇ ਰਾਜਾ ਫਿਰ ਐਡਵਰਡ ਨੇ ਪੁੱਛਿਆ ਆਪਣੇ ਨਾਲ ਬੰਦੇ ਨੂੰ ਕਿ ਕੀ ਕਹਿ ਰਿਹਾ ਹੈ ਉਹ ਕਹਿੰਦੇ ਵੀ ਇਹ ਕਹਿ ਰਹੇ ਆ ਕਿ ਪ੍ਰਮਾਤਮਾ ਤੋਂ ਵੱਡਾ ਕੋਈ ਰਾਜਾ ਨਹੀਂ ਕੋਈ ਹਰੇ ਸਮਾਨ ਨਹੀਂ ਰਾਜਾ ਵੀ ਆ ਜਿਹੜੇ ਤੁਸੀਂ ਬੈਠੇ ਹੋ ਭੂਪਤ ਹੈ ਦਿਵਸ ਚਾਰ ਕੇ ਕਿ ਕਿਉਂ ਝੂਠ ਦੇ ਪਿੱਛੇ ਲੱਗੇ ਹੋ ਉਹਨੇ ਪੰਜ ਮੋਰਾ ਰੱਖ ਕੇ ਫਿਰ ਮੱਥਾ ਟੇਕਿਆ ਉਹ ਦੂਜਿਆਂ ਨੂੰ ਵੀ ਸਨਮਾਨ ਦਿੱਤਾ ਔਰ ਉਸ ਉਹਨੇ ਪੁੱਛਿਆ ਕਿ ਜੀ ਕੀ ਗੱਲ ਉਹ ਕਹਿੰਦਾ ਮੈਨੂੰ ਇਹਨਾਂ ਵਿੱਚੋਂ ਜੀਸਸ ਕ੍ਰਾਈਸ ਦਿਸ ਰਹੇ ਆ ਸੰਤਾ ਤੇਰ ਸਿੰਘ ਤੋਂ ਸੋ ਐਡੀ ਵੱਡੀ ਮਰਿਆਦ ਹੈ ਜੀ ਬੜੇ ਲੰਮੇ ਸਮੇਂ ਬਾਅਦ ਆਪਾਂ ਦੇਖਦੇ ਆ ਰਹਿਆ ਕਿੰਨੇ ਸਮੇਂ ਤੋਂ ਅਕਾਲ ਤਖਤ ਸਾਹਿਬ ਤੇ ਕੀ ਕੁਝ ਹੁੰਦਾ ਆਇਆ ਕਿਵੇਂ ਹੋਇਆ ਕੀ ਗੱਲ ਹੋਈ ਸੋ ਅੱਜ ਮੈਂ ਇਸ ਕਰਕੇ ਆਪਣਾ ਸਿਰ ਝੁਕਾ ਕੇ ਸ਼ੁਕਰਾਨੇ ਵਜੋਂ ਤਾਂ ਮੈਂ ਤੁਹਾਡੇ ਸਾਹਮਣੇ ਆਇਆ ਹਾਂਗਾ ਔਰ ਮੈਂ ਸਿੰਘ ਸਾਹਿਬ ਦਾ ਧੰਵਾਦ ਕਰਦਾ ਔਰ ਸਾਰੀ ਸਿੱਖ ਕੌਮ ਨੂੰ ਹੁਣ ਇੱਕ ਨਜ਼ਰ ਨਾਲ ਹੀ ਦੇਖਣਾ ਚਾਹੀਦਾ ਵੀ ਅਕਾਲ ਤਖਤ ਤੋਂ ਵੱਡਾ ਕੋਈ ਜੇ ਕੋਈ ਸੱਚਾ ਸਿੱਖ ਹੈ ਬਾਕੀ ਆਪੋ ਆਪਣੇ ਧਰਮਾਂ ਦਾ ਸਤਿਕਾਰ ਸਾਰੇ ਕਰਦੇ ਅਸੀਂ ਸਾਰਿਆਂ ਦਾ ਬਹੁਤ ਰਿਸਪੈਕਟ ਕਰਦੇ ਆ ਸਿਆਸਤ ਆਪਣੇ ਥਾਂ ਹੈ ਪਰ ਧਰਮ ਤੋਂ ਵੱਡੀ ਕੋਈ ਗੱਲ ਨਹੀਂ ਉਹ ਕਹਿੰਦੇ ਰਾਜ ਦਾ ਹੀ ਵੀ ਗੱਲ ਉਹਨੇ ਕਿ ਰਾਜ ਬਿਨਾ ਨਾ ਧਰਮ ਚੱਲੇ ਹੈ ਧਰਮ ਬਿਨਾ ਸਭ ਦਲੇ ਬਲੇ ਸੋ ਇਸ ਕਰਕੇ ਇਹ ਮर्यादा ਨੂੰ ਕਾਇਮ ਰੱਖਣ ਵਾਸਤੇ ਅੱਜ ਬਹੁਤ ਵੱਡਾ ਫੈਸਲਾ ਹੋਇਆ ਔਰ ਸਾਰਿਆਂ ਨੇ ਸਹਿਮਤ ਕਾਇ ਹੈ ਮੰਨਿਆ ਤਨਖਾਹਾਂ ਲੱਗੀਆਂ ਉਹ ਆਪੋ ਆਪਣਾ ਜੋ ਵੀ ਉਹਨਾਂ ਨੂੰ ਹੈ ਉਹ ਕਰਨਗੇ ਔਰ ਮੈਨੂੰ ਉਮੀਦ ਹੈ ਅੱਗੇ ਤੋਂ ਆਉਣ ਵਾਲਾ ਸ਼੍ਰੋਮਣੀ ਕਮੇਟੀ ਅਕਾਲ ਤਖਤ ਸਾਹਿਬ ਦੇ ਜਹੇਦਾਰ ਸਹਿਬਾਨ ਪਰੰਪਰਾਵਾਂ ਨੂੰ ਮੁੱਖ ਰੱਖ ਕੇ ਗੱਲ ਕਰਿਆ ਕਰਨਗੇ ਨਾ ਕਿ ਹੁਣ ਸਾਡੇ ਵਰਗਾ ਕੋਈ ਗੱਲ ਕਹਿ ਦੇ ਜਾ ਕੇ ਉਸ ਗੱਲ ਨੂੰ ਕਿ ਜ਼ਿਆਦਾ ਅਹਿਮੀਅਤ ਨਹੀਂ ਦਿੱਤੀ ਜਾ ਸਕਦੀ ਇਹਦਾ ਅੱਗੇ ਆ ਕੇ ਅਸਰ ਕੀ ਪੈ ਗਈ ਇਹਦਾ ਅੱਗੇ ਜਾ ਕੇ ਦੇਖੋ ਜਿਹੜਾ ਤਾਂ ਹੈ ਪੋਲੀਟੀਕਲ ਗੱਲ ਅੱਗੇ ਤੋਂ ਕਿਸੇ ਦੀ ਹਿੰਮਤ ਨਹੀਂ ਪਾਉਗੀ ਕੋਈ ਵੀ ਪਾਰਟੀ ਹੈ ਵੀ ਉਹ ਕੱਲ ਤੱਕ ਸਾਹਮਣੇ ਜਾ ਕੇ ਕੋਈ ਗੱਲ ਕਹਿ ਸਕੇ ਕਿਉਂਕਿ ਮੈਂ ਦੇਖਦੇ ਆਇਆ ਜਿਵੇਂ ਕੱਲ ਗੱਲਾਂ ਹੋ ਰਹੀਆਂ ਸੀ ਉੱਥੇ ਜੋ ਸਿੰਘ ਸਾਹਿਬ ਕਹਿ ਰਹੇ ਸੀ ਵੀ ਹਾਂ ਜਾਂ ਨਾ ਇਹ ਗੱਲ ਹੋਈ ਕਿ ਹਾਂਜੀ ਇਹ ਗੱਲ ਹੋਈ ਹਾਂਜੀ ਸੋ ਕਹਿਣ ਦਾ ਭਾਵ ਇਹ ਹੈ ਵੀ ਕਿਉਂਕਿ ਸਾਰੇ ਸੋਚ ਰਹੇ ਸੀ ਲੋ ਜੀ ਇਹ ਤਾਂ ਐਵੇਂ ਹੁੰਦਾ ਹੈ ਇਹ ਫਲਾਣੇ ਦੇ ਬੰਦੇ ਆ ਉਹਨੇ ਬੁਲਾ ਲਏ ਉਹਨੇ ਬੁਲਾ ਲਏ ਆਜ ਜੋ ਹੁਕਮ ਦੇਤੇ ਤੋ ਕਰਤਾ ਇਹ ਤਾਂ ਹੁਣ ਕਲੈਰਿਟੀ ਹੋ ਗਈ ਕਿਉਂਕਿ ਜਿਹੜੀ ਇਹ ਗੁਰੂ ਸਾਹਿਬ ਤੁਸੀਂ ਆ ਪੰਜ ਚਾਰ ਦਿਨ ਹੋ ਗਏ ਟੀਵੀ ਤੇ ਆ ਰਿਹਾ ਸੀ ਕਮਧਿਆ ਪਰਦੇਸ਼ ਚ ਗੁਰੂ ਨਾਨਕ ਪਾਤਸ਼ਾਹ ਦਾ ਚੋਲਾ ਬਣਾ ਕੇ ਇੱਕ ਬੰਦਾ ਸਾੰਗ ਰਚ ਰਿਹਾ ਸੀ ਉਹ ਦੋ ਤਿੰਨ ਬੰਦੇ ਤਾਂ ਮਾਰੀ ਗਏ ਇੱਕ ਹਸਪਤਾਲ ਚ ਪੇ ਸੋ ਕਹਿਣ ਦਾ ਭਾਵ ਹੈ ਜਿਹੜੀਆਂ ਸੁਪਰੀਮ ਪਾਵਰਸ ਹੁੰਦੀਆਂ ਨੇ ਜਿਹੜੇ ਉਸ ਅਕਾਲਪੁਰਖ ਦੇ ਨੇੜੇ ਨੇ ਜਿਹੜੇ ਮਹਾਪੁਰਸ਼ ਨੇ ਅਸਲੀ ਬਾਕੀ ਤਾਂ ਤੁਸੀਂ ਦੇਖ ਹੀ ਰਹੇ ਹੋ ਹਾਲਾਤ ਦੁਨੀਆ ਦੇ ਉਹਨਾਂ 'ਚ ਜਿਹੜੀ ਲਾਈਟ ਹੁੰਦੀ ਹੈ ਜਾਂ ਚਾਨਣ ਹੁੰਦਾ ਉਹ ਡਾਇਰੈਕਟਲੀ ਇਟ ਇਜ਼ ਵਿਦ ਟਰੂ ਗੋਡ ਐਂਡ एवरीथिंग ਇਜ਼ देयर ਸੋ ਇਸ ਕਰਕੇ ਇਹਦਾ ਬੜਾ ਵੱਡਾ ਜਿਹੜਾ ਤੁਹਾਡਾ ਸਵਾਲ ਆ ਅਸਰ ਇਹ ਹੈ ਕਿ ਕੋਈ ਬੰਦਾ ਅਕਾਲ ਤੱਕ ਨੂੰ ਹੁਣ ਜਾ ਕੇ ਆਪਣੀ ਪਰਸਨਲ ਗੱਲ ਨਹੀਂ ਕਹਿ ਸਕਦਾ ਜੋ ਮर्यादा ਦੀ ਗੱਲ ਹੈ ਕੋਈ ਵੀ ਕਰ ਸਕਦਾ ਜਾ ਕੇ ਮਾਫਰ 1978 ਦਾ ਨਰੰਗਕਾਰੀ ਤੇ ਸਿੱਖ ਕਾਂਡ ਤੋਂ ਲੈ ਕੇ ਹਾਂਜੀ ਇਹ ਆਪਾਂ ਦੇਖੀਏ ਕੈਨੇਡਾ ਦੇ ਸਰੀ ਦੇ ਵਿੱਚ ਹਰਦੀਪ ਸਿੰਘ ਦੇ ਦਾਕਾਤ ਇਹ ਸਿੱਖ ਮਾਮਲਾ ਆ ਗਿਆ ਹਾਂਜੀ ਨਾਲ ਜਿਹੜੇ ਹੈਗੇ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਪੰਜਾਬ ਦੇ ਮਸਲੇ ਸਾਰੇ ਚਰਸਤਾ ਜਿਵੇਂ 1978 ਦੇ ਨਰੰਗਕਾਰੀ ਕਾਂਡ ਤੋਂ ਲੈ ਕੇ ਹੁਣ ਤੱਕ ਮੇਰਾ ਕਲਪਨ ਸਮਾਪਤ ਹੋਇਆ ਇਹਨੂੰ ਤੁਸੀਂ ਇਹਦੇ ਸੰਦਰਭ ਦੇ ਵਿੱਚ ਕੀ ਸਮਝਦੇ ਹੋ ਵੀ ਇਹਦਾ ਇੰਟਰਨੈਸ਼ਨਲ ਲੈਵਲ ਤੇ ਨੈਸ਼ਨਲ ਲੈਵਲ ਤੇ ਸਿੱਖ ਤੇ ਪੰਜਾਬੀ ਮਸਲੇ ਨੂੰ ਹੱਲ ਕਰਨ ਦੇ ਵਿੱਚ ਕੀ ਰੋਲ ਲੱਗਾ ਹੋ ਸਕਦਾ ਇਹਦੇ ਤਾਂ ਇੱਕ ਤਾਂ ਜੀ ਬੜਾ ਵੱਡਾ ਮੈਸੇਜ ਆਂਦਾ ਹੈ ਸਭ ਨੂੰ ਸਭ ਨੂੰ ਦੇਖੋ ਹੁਣ ਤਾਂ ਹਰ ਇੱਕ ਬੰਦਾ ਆਪਣੇ ਆਪ 'ਚ ਆਪਣੇ ਜੇ ਹੁਣ ਅਸੀਂ ਸਿੱਖਾ ਹਰ ਸਿੱਖਾ ਆਪਣੇ ਆਪ ਨੂੰ ਸਮਝਦਾ ਵੀ ਮੈਂ ਗੁਰੂ ਦੇ ਬਹੁਤ ਨੇੜੇ ਆ ਕਿਉਂਕਿ ਇਹ ਤਾਂ ਥੋੜੀ ਸ਼ਰਦਾ ਭਾਵਨਾ ਹੁੰਦੀ ਹੈ। ਬਾਕੀ ਇਹਦਾ ਇਫੈਕਟ ਇਹ ਜਾਣਾ ਕਿਉਂਕਿ ਜਿਹੜੀ ਤੁਸੀਂ ਨਿਰੰਕਾਰੀ ਦੀ ਗੱਲ ਕੀਤੀ ਹੈ ਉਦੋਂ ਵੀ ਜਿਹੜੀ ਕਤਾਹੀ ਹੋਈ ਸੀ ਉਸ ਵੇਲੇ ਵੀ ਤਨਖਾਹ ਲੱਗੀ। ਬਾਰ-ਬਾਰ ਅਸਲ 'ਚ ਅਸੀਂ ਲੋਕ ਜਿਹੜੇ ਪੋਲੀਟਿਕਲ ਬੰਦੇ ਆ ਸੀ ਇਹ ਸੋਚ ਰਹੇ ਆ ਵੀ ਪਤਾ ਨਹੀਂ ਇਹ ਆਈਵਾਸ਼ ਹੈ। ਜਿਵੇਂ ਹੁਣ ਗੱਲ ਹੋਈ ਕਿਸੇ ਹੋਰ ਸੰਸਥਾ ਦੇ ਚਾਹੇ ਕੋਈ ਵੀ ਆਪਣਾ ਧਰਮ ਦਾ ਬੰਦਾ ਹੈਗਾ ਅਸੀਂ ਉਹਦੇ ਕੋਲ ਆਪਣੇ ਪਰਸਨਲ ਮਫਾਦ ਵਾਸਤੇ ਜਾਂਦੇ ਹਾਂ ਪਰ ਜੇ ਅਕਾਲ ਤਾਕਤ ਨੇ ਕਿਹਾ ਉੱਥੇ ਨਹੀਂ ਜਾਣਾ ਚਾਹੀਦਾ ਜੇ ਜਾਂਦੇ ਆਂ ਅਸੀਂ ਉਹ ਸਾਡੀ ਗਲਤੀ ਹੈ ਕਿਉਂਕਿ ਜਾਂ ਤਾਂ ਅਸੀਂ ਆਪਣੇ ਧਰਮ ਮੁਤਾਬਕ ਚੱਲੀਏ ਜਾਂ ਅਸੀਂ ਪੋਲਿਟিক্যাল ਸਿਸਟਮ ਵਿੱਚ ਅਟਕ ਗਏ ਜਦੋਂ ਅਸੀਂ ਸ਼ੁਰੂ ਤੋਂ ਹੀ ਇਹ ਗੱਲ ਰੱਖੀ ਹੋਈ ਹੈ ਹੁਣ ਅਸੀਂ ਕਿਸੇ ਹੋਰ ਪਾਰਟੀਆਂ 'ਚ ਜਿਵੇਂ ਕੋਈ ਵੀ ਬੀਜੇਪੀਆ ਹੋਰ ਹੈ ਜਾਂ ਸਾਡੇ ਵਾਲੇ ਹੈਗੇ ਜੋ ਮਰਜ਼ੀ ਆਪਣਾ ਪੋਲੀਟਿਕਲ ਨਕਸ਼ਾ ਰੱਖਣ ਪਰ ਜਿਹੜਾ ਅਕਾਲੀ ਦਲ ਪੰਥ ਸਿੱਖੀ ਦੀ ਗੱਲ ਹੈ ਉਹ ਡਾਇਰੈਕਟਲੀ ਇਨਵੋਲਡ ਹੈਗੀ ਵਿਦ ਅਕਾਲ ਤਖਤ ਸਿਆਸੀ ਪ੍ਰਭਾਵ ਖਾਸ ਖਾਸ ਕਰਕੇ ਜਦੋਂ ਸਿਆਸੀ ਪ੍ਰਭਾਵ ਤਾਂ ਬੜਾ ਕਲੀਅਰ ਹੈ ਜੀ ਹੁਣ ਸਿਆਸੀ ਪ੍ਰਭਾਵਤਾ ਇਹ ਹੈ ਵੀ ਲੋਕ ਵੀ ਦੇਖ ਰਿਹਾ ਸਾਰਾ ਕੋਈ ਖਿੰਡ ਪੁੰਡ ਗਿਆ ਉਹਨਾਂ ਤਾਂ ਇੱਕ ਨਵੀਂ ਸੋਚ ਪੈਦਾ ਹੋਊਗੀ ਨਵਾਂ ਸਿਸਟਮ ਆਊਗਾ ਉਹਦੇ 'ਚ ਦੇਖੋ ਜਦੋਂ ਵੀ ਕੋਈ ਅਕਾਲੀ ਦਲ ਨੂੰ ਪੰਥ ਕਹਿੰਦੇ ਆ ਹਾਂ ਜੇ ਇਹਨੂੰ ਕਹਿੰਦੇ ਆ ਵੀ ਇੱਕ ਸੰਘਰਸ਼ ਤੋਂ ਨਿਕਲੀ ਹੋਈ ਪਾਰਟੀ ਐ ਹਾਂਜੀ 1920 ਚ ਆਈ ਐ ਤੇ ਸੰਘਰਸ਼ੀ ਹੈਗਾ ਹੁਣ ਵੀ ਚੰਗੇ ਬੰਦੇ ਆ ਜਾਣਗੇ ਤੇ ਬਾਗੀ ਤੇ ਦਾਗੀ ਲੱਗਦਾ ਵੀ ਇਕੱਠੇ ਹੋ ਸਕਣਗੇ ਦੁਬਾਰਾ ਤੋਂ ਜਿਵੇਂ ਫਰਮਾਨ ਵੀ ਜਾਰੀ ਕੀਤਾ ਜੀ ਹੋ ਹੀ ਜਾਣ ਦੇਖੋ ਗੱਲ ਸੁਣੋ ਜਿਹੜਾ ਇੱਕ ਵਾਰ ਹੁਣ ਰਿਜੈਕਟ ਹੋ ਗਿਆ ਸਿਸਟਮ ਤੇ ਐਵੇਂ ਹੁਣ ਦੇਖੋ ਤੁਸੀਂ ਅਕਾਲ ਤਖਤ ਦੀ ਮਰਿਆਦਾ ਦਾ ਮੈਂ ਤੁਹਾਨੂੰ ਫੇਰ ਬੇਨਤੀ ਕਰਨ ਲੱਗਿਆ ਮਾਸਟਰ ਤਾਰਾ ਸਿੰਘ ਨੇ ਕੋਤਾਹੀ ਕੀਤੀ ਸੀ ਉਹਨਾਂ ਨੂੰ ਤਨਖਾਹ ਲੱਗੀ ਸੰਤ ਫੋਤਾ ਸਿੰਘ ਨੇ ਫੇਰ ਕਤਾਹੀ ਕੀਤੀ ਸੀ ਐਵੇਂ ਉੱਥੇ ਆਵਨਕੁੰਡ ਰੱਖ ਲਏ ਤੇ ਉਹ ਹੋ ਗਿਆ ਫਿਰ ਤੇ ਲਵੰਡੀ ਹਾਥੀਆਂ ਤੇ ਚੜ ਗਿਆ ਉਹ ਵੀ ਜਿਹਨੂੰ ਅਕਾਲ ਤਖਤ ਨੇ ਸਜ਼ਾ ਲਾਤੀ ਦੁਬਾਰਾ ਉੱਠਿਆ ਨਹੀਂ ਇਸ ਕਰਕੇ ਇਹ ਕੋਈ ਇਕੱਠੇ ਹੋਣ ਨਾ ਹੋਣ ਇਹ ਤਾਂ ਹੁਣ ਦੇਖੋ ਜਿਹੜੇ ਬੰਦੇ ਸਾਫ਼ ਰਹੇ ਆ ਰਾਜਨੀਤੀ 'ਚ ਉਹਨਾਂ ਦਾ ਅਕਸ਼ ਸਾਫ਼ ਹੈ ਉਹਨਾਂ ਨੂੰ ਕੋਈ ਵੀ ਕੁਝ ਕਹਿ ਸਕਦਾ ਸਿਆਸੀ ਪਲਕੀ ਦੇਖਦੇ ਹੋ ਐਡੇ ਲੀਡਰ ਤੁਸੀਂ ਅਕਾਲੀ ਦਲ ਦਾ ਅਕਾਲੀ ਦਲ ਦਾ ਦੇਖੋ ਜੀ ਜਿਹੜੀ ਅਕਾਲੀ ਦਲ ਹੈ ਇਹ ਰੀਜਨਲ ਪਾਰਟੀ ਇਹੋ ਜੀ ਹੈ ਕਿਉਂਕਿ ਇਹ ਸਾਰੀ ਪਾਰਟੀ ਸੰਘਰਸ਼ਾਂ ਨਾਲ ਜੁੜੀ ਹੋਈ ਹੈ ਪਾਰਟੀ ਨੂੰ ਤਾਂ ਨਹੀਂ ਤੁਸੀਂ ਅੱਖੋਂ-ਉਲੇ ਕਰ ਸਕਦੇ ਇਹਦੇ ਸਿਸਟਮ ਨੂੰ ਕਿਵੇਂ ਚਲਾਉਣਾ ਇਹ 'ਚ ਸਚਾਈ ਕਿੰਨੀ ਰਹੂਗੀ ਇਹ 'ਚ ਚੰਗੇ ਬੰਦੇ ਕਿਹੜੇ ਲੀਡ ਕਰਨਗੇ ਉਹਦੇ ਤੇ ਡਿਪੈਂਡ ਕਰੂਗਾ ਪੰਜਾਬ ਦੀ ਰਾਜਨੀਤੀ ਦਾ ਅਸਰ ਕਿੰਨਾ ਦਿਖਾਈ ਰਹੇ ਹੋ ਹਾਂਜੀ ਹਾਂ ਦਾ ਬੇਸ ਕਰਦੀ ਗੱਲ ਤੋਂ ਹੀ ਚੱਲਿਆ ਹਾਂਜੀ ਹਾਂ ਕਿਉਂਕਿ ਤੁਸੀਂ ਵੀ ਕਈ ਬੰਦਿਆਂ ਨੇ ਮੌਜੂਦਾ ਸਿਸਟਮ ਨੂੰ ਵੇਖਦੇ ਹੋਏ ਅਕਾਲੀ ਦਲ ਤੋਂ ਤਾਲਾ ਵੱਟਿਆ ਤੁਹਾਨੂੰ ਲੱਗਦਾ ਕਿ ਜਿਹੜੇ ਪੁਰਾਣੇ ਅਕਾਲੀ ਸੀਗੇ ਮੋੜ ਜਿਹੜੇ ਕਾਦੀਪੰਥ ਤੱਕ ਸਫਾ ਦੇ ਵਿੱਚ ਸ਼ਾਮਲ ਹੋ ਕੇ ਤੇ ਇਸ ਤਰ੍ਹਾਂ ਦੇ ਨਾਲ ਕਾਦੀ ਦਾ ਲੋਪੇ ਲਾਉਣ ਦੀ ਕੋਸ਼ਿਸ਼ ਕਰਦੇ। ਦੇਖੋ ਜੀ ਇਹ ਦੇ ਵਿੱਚ ਤਾਂ ਇਹ ਹੈ ਵੀ ਜਿਹੜਾ ਤਾਂ ਬੰਦਾ ਦੇਖੋ who instructo has notions ਵੀ ਜਿਹੜਾ ਆਪਣੇ ਆਪ ਨੂੰ ਸਚਾਈ ਵੱਲ ਰੱਖੂਗਾ ਪੋਲੀਟੀਕਲ ਬੰਦਾ ਉਹ ਕਿਸੇ ਪਾਰਟੀ 'ਚ ਵੀ ਹੋਵੇ ਕਿਤੇ ਵੀ ਹੋਵੇ ਇਹ ਕੋਈ ਸਿਸਟਮ ਇਹ ਜਾ ਆਉਂਦਾ ਹੈਗਾ ਤਾਂ ਉਹ ਜਿਹੜਾ ਕੋਈ ਯੋਗਦਾਨ ਪਾਉਣਾ ਚਾਹੂਗਾ ਪਾਵੇ ਬਹੁਤ ਚੰਗੀ ਗੱਲ ਹੈ ਤਾਂ ਕਿਉਂਕਿ ਅਸੀਂ ਕੱਲਾ ਪਲਿਟ ਪੋਲਿਟਿਕਸ ਇਸ ਵਾਸਤੇ ਤਾਂ ਨਹੀਂ ਆਉਂਦੇ ਵੀ ਅਸੀਂ ਕੁਰਸੀਆਂ ਲੈਣੀਆਂ ਅਸੀਂ ਪੈਸਾ ਕਮਾਉਣਾ ਹੈ ਜਾਂ ਹਕੂਮਤਾਂ ਕਰਨੀਆਂ ਸਿਸਟਮ ਦਾ ਪੋਲਿਟਿਕਸ ਦਾ ਇਹ ਹੈ ਵੀ ਤੁਸੀਂ ਤਾਂ ਯੂ ਆਰ ਫੋਰ ਦਾ ਪੀਪਲ ਬਾਏ ਦਾ ਪੀਪਲ ਲੋਕ ਕੀ ਚਾਹੁੰਦੇ ਆ ਜੇ ਸਾਨੂੰ ਲੋਕ ਬਤੌਰ ਸਿੱਖੀ ਚੰਗਾ ਸਮਝਦੇ ਉਹ ਵੀ ਠੀਕ ਹੈ ਜੇ ਸਾਨੂੰ ਬਤੌਰ ਜੋ ਵੀ ਸਿਸਟਮ ਦੇ ਵਿੱਚ ਜਿਹੜਾ ਬੰਦਾ ਚੰਗੇ ਚ ਆਉਂਦਾ ਹੈਗਾ ਉਹਨੂੰ ਲੋਕ ਵੀ ਐਪਰੀਸ਼ੀਏਟ ਕਰਦੇ ਹੁਣ ਜਜ਼ਬਾਤ ਦੀ ਗੱਲ ਕਰ ਲੋ ਕੋਈ ਕਰ ਲੋ ਹੁਣ ਜਿਹੜੇ ਐਮਪੀ ਜਿੱਤੇ ਹੈ ਹਾਂ ਉਹ ਵੀ ਦੇਖੋ ਇੱਕ ਜਜ਼ਬਾਤ ਨਾਲ ਹੀ ਆ ਗਈ ਗੱਲ ਤਾਂ ਸਿਰਫ ਸਿੱਖੀ ਵੀ ਆ ਗਈ ਸੀ ਤਾਂ ਲੋਕਾਂ ਨੇ ਉਸ ਪਾਸੇ ਮਨ ਬਣਾ ਕੇ ਵੋਟ ਪਾਤੀ। ਮੋਟਰ ਸਾਹਿਬ ਜਿੰਨੇ ਕੈਵਲ ਕਾਨ ਦਾ ਤੇ ਫੁੱਟਪੁਰਾ ਉਹਨਾਂ ਨੇ ਮੰਨਿਆ ਕੱਲ ਉਵੇਂ ਆਪਣੇ ਮਹਾਰਾਜ ਸਾਡੇ ਸਰੂਪਾਂ ਦੀ ਜਿਹੜੀ ਗੱਲ ਉਹ ਮੰਨੀ ਹੋਉਂਦੇ। ਇਤੋਂ ਪਹਿਲਾਂ ਜਿਹੜੇ ਇਲਜ਼ਾਮ ਸੀ ਉਹ ਇਲਜ਼ਾਮ ਗ੍ਰੋਦੀ ਜਾਂ ਆਮ ਪਾਰਟੀ ਤੋਂ ਲੰਘਦੇ ਨਹੀਂ। ਕੱਲ ਉੱਥੇ ਜਿਹੜੋ ਲੱਗਿਆ ਤਾਂ ਉਹਨਾਂ ਨੇ ਉਹਦੇ ਵਿੱਚ ਹਾਂ ਮੰਨੀ। ਹਾਂਜੀ ਹਾਂ। ਉਹਨਾਂ ਦਾ ਤੁਸੀਂ ਸਿਆਸੀ ਤੇ ਲੋਕਾਂ ਦੇ ਵਿੱਚ ਕੀ ਦੇਖਦੇ ਹੋ? ਹਾਂ ਵਾਲੇ ਤਾਂ ਮੈਂ ਦੇਖੋ ਉਹਦਾ ਤਾਂ ਇਹੀ ਇਫੈਕਟ ਜਾ ਰਿਹਾ ਕਿਉਂਕਿ ਜਿਹੜੀ ਗੱਲ ਨੂੰ ਆਪਾਂ ਕੋਈ ਲਕੋਣੇ ਹੁੰਨੇ ਉਹ ਕਹਿੰਦੇ ਵੀ ਉਸ ਪਰਮਾਤਮਾ ਦੇ ਦੋ ਅੱਖਾਂ ਨਹੀਂ ਕਾਕੀ ਹੈ ਉਹ ਤਾਂ ਆਪਣੇ ਆਪ ਆਟੋਮੈਟਿਕ ਸਾਹਮਣੇ ਚੀਜ਼ ਆ ਗਈ ਉਹਨਾਂ ਨੇ ਸਾਰੀ ਗੱਲ ਕਬੂਲ ਲਈ ਵੀ ਆਹ ਵੀ ਠੀਕ ਹੈ ਜੀ ਆਹ ਵੀ ਹੋਇਆ ਆਹ ਵੀ ਹੋਇਆ ਉਹਦੇ 'ਚ ਹੁਣ ਜਿਹੜਾ ਲੋਕਾਂ ਦਾ ਨਜ਼ਰੀਆ ਹੈ ਉਹ ਲੋਕ ਉਸ ਚੀਜ਼ ਨੂੰ ਜੱਜ ਕਰ ਰਹੇ ਹੈ ਵੀ ਇੱਕ ਤਾਂ ਚੀਜ਼ ਨੂੰ ਇਹ ਗੱਲ ਨੂੰ ਚੰਗਾ ਸਮਝਿਆ ਜਾਊਗਾ ਕਿ ਵੀ ਬੰਦਾ ਸੱਚ ਤਾਂ ਬੋਲਿਆ ਅਕਾਲ ਤੱਕ ਦੀ ਮਰਿਆਦਾ ਨੂੰ ਤਾਂ ਕਾਇਮ ਰੱਖਿਆ ਭਾਵੇਂ ਉਹਦਾ ਕੁਝ ਰਹੇ ਨਾ ਰਹੇ ਕੁਇਕ दैट ਇਜ਼ ਹਾਰdਲੀ ਐਨੀ ਥਿੰਗ ਉਹ ਉਸ ਚੀਜ਼ ਨੂੰ ਲੋਕ ਜ਼ਰੂਰ ਐਂਡੋਰਸ ਕਰਨਗੇ ਗੱਲ ਤਾਂ ਸਾਰੀ ਅਕਾਲ ਤੱਕ ਤਿਆਰੀ ਹੈ ਜੋ ਮਰਿਆਦਾ ਦਾ ਜਿਹੜਾ ਐਡਾ ਵੱਡਾ ਸਾਡੇ ਸਿੰਘ ਸਾਹਿਬਾ ਨੇ ਕਿਉਂਕਿ ਕੋਈ ਨਹੀਂ ਸੋਚ ਰਿਆ ਸੀ ਸਾਰੇ ਸੋਚ ਰਹੇ ਸੀ ਲੋ ਜੀ ਮਾੜਾ ਮੋਟਾ ਕਹਿ ਦੇਣਗੇ ਹਾਂ ਜੀ ਤਨਖਾਹ ਲੱਗ ਗਈ ਜੀ ਚਲੋ ਜੀ ਕਰ ਉਹ ਜਦੋਂ ਉਹਨਾਂ ਨੇ ਸਾਰੀਆਂ ਗੱਲਾਂ ਓਪਨ ਕੀਤੀਆਂ ਚਾਹੇ ਉਹ ਕੋਈ ਪੋਲਿਟਿਕਲ ਲੀਡਰ ਸੀ ਉਹਦੇ ਚ ਹਾਂ ਤੇ ਨਾ ਚ ਜਵਾਬ ਮੰਗਿਆ ਔਰ ਉਹਨਾਂ ਨੇ ਇੱਕ ਦੋ ਲੱਗੇ ਸੀ ਵਿੱਚ ਮਾੜਾ ਵਾਟਾ ਸਪਸ਼ਟੀ ਕਰਨ ਦੇ ਉਹ ਕਹਿੰਦੇ ਜੀ ਅਸੀਂ ਤਾਂ ਇੱਕੋ ਦੇਖੋ ਉਹ ਸਿੰਘ ਸਾਹਿਬਾ ਨੇ ਬੜੀ ਵੱਡੀ ਗੱਲ ਹੈ ਪਹਿਲੀ ਵਾਰ ਜਿਵੇਂ ਪਹਿਲਾਂ ਸਾਡੇ ਪੂਰੇ ਅਕਾਲ ਤਖਤ ਦੇ ਜ਼ਹਿਦਾਰ ਮर्यादा ਰੱਖਦੇ ਸੀ ਉਸੇ ਮर्यादा ਨੂੰ ਰੱਖ ਕੇ ਉਹਨਾਂ ਨੇ ਬੜੀਆਂ ਸਿੱਧੀਆਂ ਗੱਲਾਂ ਕੀਤੀਆਂ ਜਿਹੜੀਆਂ ਕਿ ਕੋਈ ਸੋਚ ਨਹੀਂ ਸਕਦਾ ਨਾ ਤਾਂ ਸਾਨੂੰ ਵੀ ਡਾਊਟ ਸੀ ਕਿ ਜਿਹੜੇ ਬੰਦੇ ਪੇਸ਼ ਹੋਏ ਡਾਊਟ ਉਹਨਾਂ ਨੂੰ ਵੀ ਸੀ ਉਦਾ ਹੁਣ ਸਾਰੀ ਗੱਲ ਕਲੀਅਰ ਹੋ ਗਈ ਨਾ ਹੁਣ ਤਾਂ ਉਹ ਗੱਲ ਦੇ ਵਿੱਚ ਕੋਈ ਉਹਲਾ ਵੀ ਨਹੀਂ ਰਿਹਾ ਹੈਗਾ ਸਰ ਉਹ ਲਾਵਾ ਮਹਿਰੂਨ ਪ੍ਰਕਾਸ਼ ਸਿੰਘ ਬਾਉੜੂ ਤੋਂ ਜਿਹੜਾ ਸ਼ੋਮਨੀ ਅਵਾਰਡ ਵਾਪਸ ਲੈ ਗਿਆ ਬਫਰ ਤੋਂ ਬੋਲਦੇ ਬਾਰੇ ਬਿਆਨ ਆਇਆ ਹੈ ਉਹ ਬੀ ਪ੍ਰਤਾਪ ਦਾ ਵੀਡੀਓ ਵਾਪਸ ਕਰ ਦਿੱਤੀ ਹਾਂਜੀ ਹਾਂਜੀ ਇਹ ਕਹਿ ਦੋ ਤਾਂ ਨੇ ਕਿਹਾ ਕਿ ਜਿਹੜੀ ਚੀਜ਼ ਹੈ ਨਾ ਮੈਂ ਆਪਣੀ ਫੋਟ ਦੇ ਵਿੱਚ ਐਤੋਂ 15 ਸਾਲ 10 ਸਾਲ ਪਹਿਲਾਂ ਕੋਈ ਰੱਖੀ ਸੀ ਇਹ ਚਾਰ ਚੀਜ਼ਾਂ ਉਹੀ ਚਾਹੇ ਇੱਕ ਇੱਕ ਪੰਕਤੀ ਜਿਹੜੀ ਨੇ ਠੀਕ ਹੈ ਜੀ ਦੇਖੋ ਬੰਦਾ ਉਹ ਆਪਣਾ when he was in police ਉਹ ਉਹਦੀ ਜੋ ਨਹੀਂ ਡਿਊਟੀ ਲੱਗੀ ਸੀ ਜੀ ਉਹਨੇ ਉਹਦੇ ਮੁਤਾਬਕ ਕਰਤਾ ਠੀਕ ਹੈ ਸਮੇਂ ਦੀਆਂ ਹਕੂਮਤਾਂ ਉਸ ਚੀਜ਼ ਨੂੰ ਨਜ਼ਰਅੰਦਾਜ਼ ਕਰਦੀਆਂ ਰਹੀਆਂ ਪਰ ਲੇਕਿਨ ਉਹ ਜਿਵੇਂ ਉਹਨਾਂ ਨੇ ਕਿਹਾ ਗੱਲ ਦਾ ਸਾਹਮਣੇ ਆ ਗਈ ਕਿ ਕੋਈ ਇੱਕ ਇੱਕ ਗੱਲ ਜਿਹੜੀ ਮੰਨੀ ਗਈ ਹੈ ਉਹ ਭਾਵੇਂ ਉਹਨਾਂ ਨੂੰ ਗਲਤੀਆਂ ਕਹਿ ਦੋ ਚਾਹੇ ਜਾਣ ਬੁੱਝ ਕੇ ਕਹਿ ਦੋ ਹੋਇਆ ਤਾਂ ਹੈ ਨਾ ਅੱਜ ਪੁੱਛੋ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਵੱਡਾ ਵੈਕਿਊਮ ਹੈ ਐਂਡ ਜਿਹੜੀ ਬਹੁਤ ਵਿੱਚ ਨਾ ਬੇਭਰੋਸਗੀ ਪੈਦਾ ਹੋਈ ਹੈ ਅੱਜ ਦੀ ਗੜੀ ਹਾਂ ਕੋਈ ਕਹਿੰਦਾ ਵੀ ਪੰਜਾਬ ਦੇ ਵਿੱਚ ਜਿਹੜਾ ਕੋਈ ਵੀ ਸਿਆਸਤ ਦਾ ਹੈ ਭਾਵੇਂ ਕਾਂਗਰਸ ਵਾਲੇ ਆ ਉਹ ਵੀ ਗੱਦੀ ਪਿੱਛੇ ਲੜੀ ਜਾਂਦੇ ਆ ਕਾਲੀ ਗੱਲ ਦਾ ਨੇ ਜੀ ਇਹ ਚੇਂਜਸ ਆਉਣਗੇ ਲੋਕਾਂ ਦਾ ਨਜ਼ਰੀਆ ਬਦਲ ਰਿਹਾ ਹੈ ਕਿਉਂਕਿ ਹੁਣ ਬਾਲਾ ਪਾਇ ਕਈ ਪੜੇ ਲਿਖਿਆਂ ਦੀ ਗੱਲ ਨਹੀਂ ਐਵਰੀਬਾਡੀ ਹੈਜ਼ ਗਾਟ ਸੈਂਸ ਟੂ ਨੋ ਵਾਟ ਪੋਲਿਟਿਕਸ ਉਹਦੇ ਚ ਤਾਂ ਇਹੀ ਹੈ ਵੀ ਚੰਗੇ ਬੰਦਿਆਂ ਦੀ ਪੁੱਛ ਪੜਤਾਲ ਹੋ ਕੋਈ ਪਾਰਟੀ ਹੋਵੇ لوگوں ਨੂੰ ਉਹ ਗੱਲਾਂ ਨਹੀਂ ਹਨ ਕਿ ਇੱਕ ਪਾਸੇ ਉਹਨਾਂ ਦਾ ਸਾਰੇ ਤਜਰਬੇ ਹੋ ਗਏ ਸਾਰੇ ਮਾੜੇ ਪੱਖ ਵੀ ਬਹੁਤ ਦੇਖ ਲਏ ਚੰਗੇ ਸਾਰਿਆਂ ਦੇ ਪੱਖ ਵੀ ਦੇਖ ਲਏ ਜਿਹੜਾ ਆਉਂਦਾ ਗੱਪ ਮਾਰ ਕੇ ਕੁਰਸੀ ਤੇ ਬਹਿ ਜਾਂਦਾ ਅੱਗੇ ਜਾ ਕੇ ਫਿਰ ਉਹ ਤੁਹਾਨੂੰ ਪਤਾ ਹੈ ਜੋ ਹਾਲਾਤ ਚੱਲ ਰਹੇ ਸੀਗੇ ਜਾਂ ਹੁਣ ਚੱਲ ਰਹੇ ਆ ਉਹਦੇ ਮੁਤਾਬਕ ਲੋਕ एवरीवन बॉडी इज वेरी ਡਿਸਸਟੀਸਫਾਈਡ ਸੋ ਲੋਕ ਅੱਗੇ ਤੋਂ ਉਹੀ ਦੇਖਣਗੇ ਜੇ پارٹی ਵੀ ਦੇਖੋ ਤੇ ਬੰਦਾ ਵੀ ਦੇਖੋ ਨਾ ਕਿ ਕੱਲਾ ਇੱਕ ਚੀਜ਼ ਵਾਲੀ ਨਜ਼ਰ ਮਾਰੋ ਤੇ ਉਹਦੇ ਨਾਲ ਮੇਰਾ ਖਿਆਲ ਕੈਂਡੀਜ਼ ਆਉਣਗੇ ਹਾਂਜੀ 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 ਉਹਦੇ ਫੈਸਲੇ ਨੂੰ ਦੂਜੀ ਗੱਲ ਅਸਰ ਵੀ ਕਿ ਕਿ ਉਹ ਤਾਂ ਹੈ ਨਹੀਂ ਜੇ ਜਦੋਂ ਦੇਖੋ ਉਹਨਾਂ ਨੇ ਸਾਰੀਆਂ ਗੱਲਾਂ ਮੰਨ ਹੀ ਲਈਆਂ ਵੀ ਗਲਤੀਆਂ ਕਿਉਂਕਿ ਉਹ ਗਲਤੀਆਂ ਹੋ ਰਹੀਆਂ ਸੀ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਸੀਗੇ ਸੋ ਉਹਨਾਂ ਨੂੰ ਫਿਰ ਤਾਂ ਹੀ ਅਵਾਰਡ ਉਹਨਾਂ ਤੋਂ ਵਾਪਸ ਉਹਨਾਂ ਨੇ ਕਰਵਾਇਆ ਉਹਨਾਂ ਨੇ ਕਹਿਤਾ ਕਿ ਵੀ ਜਿਹੜਾ ਗਲਤ ਉਹ ਗਲਤ ਸੀਗੇ ਤਾਂ ਹੀ ਮੰਨੇ अदरवाइज ਤਾਂ ਉਹਨਾਂ ਨੂੰ ਛੇੜਨ ਦਾ ਤਾਂ ਮਤਲਬ ਹੀ ਕੋਈ ਨਹੀਂ ਸਾਰੀ ਗਲਤ ਹੋਈ ਸਾਹਮਣੇ ਹੋਈ ਹੈ ਸਾਰੀ